ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਪੈਸਿਆਂ ਤੋਂ ਜ਼ਿਆਦਾ ਸਪੋਰਟ ਦੀ ਹੈ ਜ਼ਰੂਰਤ। ਇਹ ਗੱਲ ਸੁੱਖੀ ਬਰਾੜ ਨੇ ਕਿਉਂ ਕਹੀ, ਆਓ ਆਪਾਂ ਦੇਖਦੇ ਹਾਂ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪਿਛਲੇ ਕੁਝ ਮਹੀਨਿਆਂ ਵਿੱਚ ਇੱਕ ਪੰਜਾਬ ਦਾ ਸਟਾਰ ਖੋ ਚੁੱਕੇ ਹਾਂ, ਜਿਸ ਦਾ ਨਾਮ ਹੈ ਰਾਜਵੀਰ ਜਵੰਦਾ। ਦੋਸਤੋ, ਰਾਜਵੀਰ ਜਵੰਦਾ ਦਿਲ ਦਾ ਬਹੁਤ ਹੀ ਸਾਫ਼ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਐਕਸੀਡੈਂਟ ਵਿੱਚ ਉਸ ਦੀ ਮੌਤ ਹੋ ਗਈ ਸੀ। ਡਾਕਟਰਾਂ ਨੇ ਵੀ ਪੂਰੀ ਕੋਸ਼ਿਸ਼ ਕੀਤੀ ਸੀ ਉਸ ਨੂੰ ਬਚਾਉਣ ਲਈ, ਪਰ ਉਹ ਨਾਕਾਮਯਾਬ ਰਹੇ। ਵਿੱਚ ਵਿੱਚ ਤਾਂ ਦੱਸਿਆ ਜਾ ਰਿਹਾ ਹੈ ਕਿ ਡਾਕਟਰਾਂ ਦਾ ਵੀ ਹੱਥ ਹੋ ਸਕਦਾ ਹੈ। ਹਜੇ ਤੱਕ ਉਸ ਮਾਮਲੇ ਦੀ ਕੋਈ ਸੱਚਾਈ ਸਾਹਮਣੇ ਨਹੀਂ ਆਈ। ਤੇ ਹੁਣ ਪਿਛਲੇ ਇੰਟਰਵਿਊ ਵਿੱਚ ਹੀ ਸੁੱਖੀ ਬਰਾੜ ਨੇ ਕਿਹਾ ਹੈ ਕਿ ਪੈਸਿਆਂ ਤੋਂ ਜ਼ਿਆਦਾ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਸਪੋਰਟ ਦੀ ਜ਼ਰੂਰਤ ਹੈ। ਇਹ ਗੱਲ ਬਿਲਕੁਲ ਹੀ ਸੱਚ ਹੈ ਦੋਸਤੋ, ਕਿਉਂਕਿ ਪੈਸਾ ਤਾਂ ਰਾਜਵੀਰ ਜਵੰਦੇ ਹੋਰਾਂ ਲਵੇ ਬਹੁਤ ਜ਼ਿਆਦਾ ਹੈ। ਰਾਜਵੀਰ ਜਵੰਦੇ ਲਵੇ latest ਗੱਡੀ ਸੀ ਡਿਫੈਂਡਰ, ਅਤੇ ਹੁਣ ਜੀ ਉਸਨੇ ਮੋਟਰਸਾਈਕਲ ਲੈਤਾ ਸੀ ਅਤੇ ਵਧੀਆ ਉਸਦਾ ਘਰ ਹੈ। ਇਹ ਗੱਲ ਉਸਦੀ ਬਿਲਕੁਲ ਸੱਚ ਹੈ ਕਿ ਪੈਸਿਆਂ ਦੀ ਕਮੀ ਉਸ ਕੋਲ ਨਹੀਂ ਹੈ, ਉਸ ਨੂੰ ਕਮੀ ਹੈ ਸਿਰਫ ਔਰ ਸਿਰਫ ਸਪੋਰਟ ਦੀ। ਦੋਸਤੋ, ਉਸਨੇ ਇਹ ਗੱਲ ਵੀ ਕਹੀ ਹੈ ਕਿ ਉਸ ਦੀ ਮੂਵੀ ਆਈ ਸੀ ਯਮਲਾ, ਉਸ ਨੂੰ ਕੋਈ ਵੀ ਦੇਖਣ ਨਹੀਂ ਗਿਆ ਅਤੇ ਜੇ ਕੋਈ ਹੋਰ ਮੂਵੀ ਹੁੰਦੀ ਉਸ ਨੂੰ ਬਹੁਤ ਸਾਰੇ ਲੋਕ ਦੇਖਣ ਚੱਲ ਜਾਂਦੇ ਹਨ, ਪਰ ਜਿੱਥੇ ਸਪੋਰਟ ਦੀ ਜ਼ਰੂਰਤ ਸੀ ਉੱਥੇ ਪੰਜਾਬੀ ਨਾਲ ਨਹੀਂ ਖੜ੍ਹੇ। ਹੁਣ ਵੀ ਉਸ ਦੇ ਜੋ ਵੀ ਦੋਸਤ ਹਨ ਘਰੇ ਆਉਂਦੇ ਜਾਂਦੇ ਰਹਿੰਦੇ ਹਨ ਅਤੇ ਜਿੰਨੇ ਜੋਗੇ ਹੈਗੇ ਨੇ ਉਹ ਖੜ੍ਹਦੇ ਹਨ, ਪਰ ਦਿਨੋਂ ਦਿਨ ਉਸ ਦਾ ਕਹਿਣਾ ਹੈ ਕਿ ਲੋਕ ਭੁੱਲ ਜਾਂਦੇ ਹਨ। ਜਿਵੇਂ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਸ ਦੇ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਇਕੱਠ ਹੁੰਦਾ ਸੀ, ਉਸ ਦੀ ਦਰਗਾਹ ਅੱਗੇ ਲੋਕ ਮੱਥਾ ਟੇਕਦੇ ਸੀ ਅਤੇ ਜੋ ਵੀ ਕੋਈ ਬਾਹਰੋਂ ਆਉਂਦਾ ਸੀ ਪਹਿਲਾਂ ਸਿੱਧੂ ਦੇ ਪਿੰਡ ਜਾਂਦਾ ਸੀ, ਪਰ ਅੱਜ ਕੱਲ੍ਹ ਇਹ ਖਬਰ ਸੁਣਨ ਨੂੰ ਨਹੀਂ ਮਿਲਦੀ। ਜੋ ਸ਼ੁਰੂ ਸ਼ੁਰੂ ਵਿੱਚ ਲੱਖਾਂ ਵਿੱਚ ਇਕੱਠ ਹੁੰਦਾ ਸੀ, ਫਿਰ ਹਜ਼ਾਰਾਂ ਵਿੱਚ ਹੁੰਦਾ ਗਿਆ ਅਤੇ ਹੁਣ ਸੌਆਂ ਵਿੱਚ ਰਹਿ ਗਿਆ ਹੈ। ਜਦੋਂ ਵੀ ਕੋਈ ਨਵਾਂ ਮੁੱਦਾ ਭਖਦਾ ਹੈ ਤਾਂ ਲੋਕ ਪੁਰਾਣੇ ਮੁੱਦੇ ਨੂੰ ਭੁੱਲ ਜਾਂਦੇ ਹਨ ਅਤੇ ਨਵੇਂ ਵੱਲ ਹੋ ਜਾਂਦੇ ਹਨ। ਇਸ ਕਰਕੇ ਹੀ ਸੁੱਖੀ ਬਰਾੜ ਨੇ ਇਹ ਗੱਲ ਕਹੀ ਹੈ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਪੈਸਿਆਂ ਤੋਂ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੈ। ਤਾਂ ਦੋਸਤੋ, ਆਪਣੇ ਪੰਜਾਬੀਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਨੂੰ ਸਪੋਰਟ ਕਰੀਏ, ਦੱਬ ਕੇ ਸਪੋਰਟ ਕਰੀਏ ਅਤੇ ਚਲੋ ਹੁਣ ਜੋ ਗਲਤੀ ਹੋ ਗਈ ਠੀਕ ਹੈ, ਅੱਗੇ ਤੋਂ ਉਹਨਾਂ ਦੇ ਪਰਿਵਾਰ ਨੂੰ ਸਪੋਰਟ ਕਰੀਏ। ਮੰਨਦੇ ਹਾਂ ਕਿ ਆਪਣੇ ਪੰਜਾਬੀ ਬਹੁਤ ਘੱਟ ਫਿਲਮ ਦੇਖਣ ਗਏ ਸੀ, ਇਹ ਬਹੁਤ ਹੀ ਸ਼ਰਮ ਦੀ ਗੱਲ ਹੈ। ਰਾਜਵੀਰ ਜਵੰਦਾ ਇੱਕ ਬਹੁਤ ਹੀ ਸੱਚਾ ਇਨਸਾਨ ਸੀ, ਉਸਨੇ ਅੱਜ ਤੱਕ ਕੋਈ ਵੀ ਕੰਟਰੋਵਰਸੀ ਵਿੱਚ ਨਹੀਂ ਆਇਆ ਸੀ।
ਉਹ ਸ਼ੁਰੂ ਤੋਂ ਹੀ ਵਧੀਆ ਸੁਭਾਅ ਵਾਲਾ ਸੀ। ਪਿੰਡ ਦੇ ਲੋਕ ਉਸ ਨਾਲ ਮਿਲ ਕੇ ਬਹੁਤ ਖੁਸ਼ ਹੁੰਦੇ ਸੀ ਅਤੇ ਉਹ ਵੀ ਸਹਿਜ ਸੁਭਾਅ ਵਾਲਾ ਸੀ। ਉਹ ਆਪਣੇ ਬਿਲਕੁਲ ਡੈਡੀ 'ਤੇ ਗਿਆ ਸੀ, ਪਰ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਟੱਬਰ ਵਿੱਚ ਕੋਈ ਵੀ ਬੰਦਾ ਨਹੀਂ ਰਿਹਾ ਅਤੇ ਹੁਣ ਆਪਾਂ ਦੇਖ ਵੀ ਰਹੇ ਹਾਂ। ਕਹਿੰਦੇ ਪਹਿਲਾਂ ਇਸਦੇ ਦਾਦੇ ਜੀ ਦੀ ਡੈਥ ਹੋ ਗਈ, ਇਸ ਦੀ ਮੰਮੀ ਇਕੱਲੇ ਰਹਿ ਗਏ ਹੁਣ, ਅਤੇ ਹੁਣ ਰਾਜਵੀਰ ਜਵੰਦੇ ਦੀ ਡੈਥ ਹੋ ਗਈ। ਇਹਨਾਂ ਦੇ ਘਰ ਸਿਰਫ ਔਰ ਸਿਰਫ ਲੇਡੀਜ਼ ਹੀ ਰਹਿ ਗਈਆਂ ਹਨ। ਤਾਂ ਦੋਸਤੋ, ਪੈਸਾ ਤਾਂ ਰੱਬ ਵੱਲੋਂ ਇਹਨਾਂ ਨੂੰ ਦਿੱਤਾ ਗਿਆ ਹੈ ਵਧੀਆ, ਪਰ ਹੁਣ ਆਪਣੀ ਜ਼ਰੂਰਤ ਹੈ ਕਿ ਆਪਾਂ ਇਹਨਾਂ ਨੂੰ ਪੂਰੀ ਸਪੋਰਟ ਕਰੀਏ। ਰਾਜਵੀਰ ਜਵੰਦੇ ਦੀ ਧੀ ਨੇ ਕੋਈ ਪ੍ਰਮੋਸ਼ਨਾਂ ਵਿੱਚ ਕਮੀ ਨਹੀਂ ਛੱਡੀ ਸੀ ਕਿ ਮੇਰੇ ਪਾਪਾ ਜੀ ਦੀ ਫਿਲਮ ਜ਼ਰੂਰ ਦੇਖਿਓ, ਪਰ ਕਿਸੇ ਨੇ ਫਿਲਮ ਨਹੀਂ ਦੇਖੀ। ਕੀ ਕਹਿਣਾ, ਹਜ਼ਾਰਾਂ ਵਿੱਚੋਂ 100 ਜਣਿਆਂ ਨੇ ਦੇਖੀ ਹੋਣੀ, ਪਰ 900 ਨੇ ਨਹੀਂ ਦੇਖੀ, ਜੋ ਕਿ ਸ਼ਰਮ ਦੀ ਗੱਲ ਹੈ। ਤਾਂ ਦੋਸਤੋ, ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਇਸ ਨੂੰ ਸਪੋਰਟ ਕਰੀਏ। ਅਤੇ ਇਹ ਵੀਡੀਓ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ ਦੋਸਤੋ, ਆਪਣੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਅਤੇ ਸੁੱਖੀ ਬਰਾੜ ਨੇ ਕੁਝ ਖਾਸ ਬੰਦਿਆਂ ਦਾ ਨਾਮ ਵੀ ਲੈਤਾ ਹੈ ਅਤੇ ਕਿਹਾ ਹੈ ਕਿ ਜਿਵੇਂ ਕੁਲਵਿੰਦਰ ਬਿੱਲਾ, ਕਨਵਰ ਗਰੇਵਾਲ ਅਤੇ ਐਮੀ ਵਿਰਕ ਰਾਜਵੀਰ ਜਵੰਦਾ ਦੇ ਘਰ ਗੇੜਾ ਮਾਰਦੇ ਰਹਿੰਦੇ ਹਨ ਅਤੇ ਪੁੱਛਦੇ ਰਹਿੰਦੇ ਹਨ ਕਿ ਜੇਕਰ ਕੋਈ ਲੋੜ ਹੈ ਤਾਂ ਸਾਨੂੰ ਦੱਸੋ, ਅਸੀਂ ਅੱਧੀ ਰਾਤ ਵੀ ਤੁਹਾਡੇ ਨਾਲ ਖੜ੍ਹੇ ਹਾਂ। ਸੁੱਖੀ ਬਰਾੜ ਨੇ ਇਹ ਵੀ ਕਿਹਾ ਹੈ ਕਿ ਜਿਸ ਦਿਨ ਮੈਂ ਰਾਜਵੀਰ ਜਵੰਦੇ ਦੀ ਮੰਮੀ ਲਵੇ ਨਾ ਜਾਵਾਂ, ਮੇਰਾ ਖੁਦ ਦਾ ਵੀ ਜੀਅ ਨਹੀਂ ਲੱਗਦਾ। ਉਹ ਕਹਿੰਦੀ ਹੈ ਕਿ ਮੇਰਾ ਦਿਨ ਵਿੱਚ ਇੱਕ ਗੇੜਾ ਪੱਕਾ ਹੀ ਹੈ। ਅਤੇ ਹੁਣ ਰਾਜਵੀਰ ਜਵੰਦੇ ਦੀ ਮੰਮੀ ਵੀ ਸੁੱਖੀ ਬਰਾੜ ਨਾਲ ਵਧੀਆ ਮੋਹ ਪਿਆਰ ਪਾਈ ਰੱਖਦੇ ਹਨ, ਦੋਨੋਂ ਆਪਸ ਵਿੱਚ ਗੱਲਾਂ ਕਰਦੇ ਹਨ। ਸੁਖਵਿੰਦਰ ਬਰਾੜ ਜੀ ਕਹਿੰਦੇ ਹਨ ਕਿ ਇਹ ਬਹੁਤ ਹੀ ਵਧੀਆ ਹਨ, ਉਹਨਾਂ ਦੀ ਮੰਮੀ ਨੇ ਕਦੇ ਵੀ ਕਿਸੇ ਦਾ ਮਾੜਾ ਨਹੀਂ ਚਾਹਿਆ, ਪਰ ਫਿਰ ਵੀ ਪਤਾ ਨਹੀਂ ਉਹਨਾਂ ਦੀ ਕਿਸਮਤ ਵਿੱਚ ਕੀ ਲਿਖਿਆ ਹੋਇਆ ਹੈ। ਸੁੱਖੀ ਜੀ ਦੱਸਦੇ ਹਨ ਕਿ ਉਹ ਡੇਲੀ ਹੀ ਉਹਨਾਂ ਦੇ ਪਰਿਵਾਰ ਨਾਲ ਜਾਂਦੇ ਹਨ ਅਤੇ ਦੇਖਦੇ ਹਨ ਕਿ ਕੌਣ ਆਇਆ ਹੈ, ਕੌਣ ਗਿਆ ਹੈ। ਇਸ ਕਰਕੇ ਇਹ ਗੱਲਾਂ ਪੋਡਕਾਸਟ ਵਿੱਚ ਆਈਆਂ ਹਨ ਅਤੇ ਸੱਚ ਹਨ। ਦੋਸਤੋ, ਤੁਹਾਡੇ ਇਸ ਨੂੰ ਲੈ ਕੇ ਕੀ ਵਿਚਾਰ ਹਨ, ਕਮੈਂਟ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਦੋਸਤੋ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।